ਹਾਲੇਲੂਇਆ। Vishal Ramdasia ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਦੱਸਿਆ ਜਾ ਰਿਹਾ ਕਿ ਬੀਤੇ ਦਿਨ ਪਿੰਡ ਅਟਾਰੀ ਦੇ ਹਲਕਾ ਭਿੱਟੇਵਾਲ ਦੇ ਵਿੱਚ ਜੋ ਕਿ ਅ, ਕੁਝ ਸ਼ਰਾਰਤੀ ਅਨਸਰ ਦੇ ਵੱਲੋਂ ਅ, ਚਰਚ ਦੇ ਉੱਤੇ ਹਮਲਾ ਕੀਤਾ ਗਿਆ ਔਰ ਦੱਸਿਆ ਜਾ ਰਿਹਾ ਕਿ ਚਰਚ ਦੇ ਉੱਤੇ ਜੋ ਕਿ ਗੋਲੀ ਚਲਾਈ ਗਈ। ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਸ ਕ੍ਰਿਸਮਸ ਮੰਥ ਨੂੰ ਲੈ ਕੇ ਬਹੁਤ ਹੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਅ, ਜੋ ਕਿ ਸ਼ਰਾਰਤੀ ਲੋਕਾਂ ਦੇ ਵੱਲੋਂ ਆਏ ਦਿਨ ਹੀ ਜੋ ਕਿ ਕ੍ਰਿਸਮਸ ਵਾਲੇ ਮਹੀਨੇ ਆਏ ਦਿਨ ਹੀ ਕ੍ਰਿ- ਅ, ਜੋ ਕਿ ਕ੍ਰਿਸਚਨ ਲੋਕਾਂ ਦੇ ਉੱਤੇ, ਮਸੀਹ ਲੋਕਾਂ ਦੇ ਉੱਤੇ, ਉਹਨਾਂ ਦੀ ਚਰਚਾਂ ਦੇ ਉੱਤੇ ਹਮਲੇ ਕੀਤੇ ਜਾਂਦੇ ਆ। ਔਰ ਦੱਸਿਆ ਜਾ ਰਿਹਾ ਹੈ ਕਿ ਇਸ ਜੋ ਸ਼ਰਾਰਤੀ ਅਨਸਰ ਦੇ ਵੱਲੋਂ ਜੋ ਹਰਕਤ ਕੀਤੀ ਗਈ ਕਿ ਅ, ਚਰਚ ਦੀ ਛੱਤ ਦੇ ਉੱਤੇ ਚੜ੍ਹ ਕੇ ਚਰਚ ਦੇ ਉੱਪਰੋਂ ਦੀ ਜੋ ਕਿ ਗੋਲੀ ਚਲਾ ਦਿੱਤੀ ਗਈ। ਔਰ ਦੱਸਿਆ ਜਾ ਰਿਹਾ ਹੈ ਕਿ ਜੋ ਚਰਚ ਦੇ ਅੰਦਰ ਗੱਡੀ ਲੱਗੀ ਸੀ, ਗੋਲੀ ਉਸ ਗੱਡੀ ਦੇ ਆ ਕੇ ਲੱਗੀ ਔਰ ਗੱਡੀ ਦਾ ਨੁਕਸਾਨ ਕੀਤਾ ਗਿਆ ਔਰ ਜਾਨੀ ਮਾਨੀ ਨੁਕਸਾਨ ਦੱਸਿਆ ਜਾ ਰਿਹਾ ਕਿ ਨਹੀਂ ਹੋਇਆ। ਪਰ ਤੁਹਾਨੂੰ ਅ, ਦੱਸ ਦਿੱਤਾ ਜਾਏ ਕਿ ਬਹੁਤ ਸਾਰੇ ਅਗਰ ਤੁਸੀਂ ਦੇਖੋ ਸੋਸ਼ਲ ਮੀਡੀਆ ਦੇ ਉੱਤੇ ਕਿ ਕ੍ਰਿਸਮਸ ਵਾਲੇ ਮੰਥ ਹੀ ਜਦੋਂ ਪ੍ਰਭੂ ਯਿਸੂ ਮਸੀਹ ਦਾ ਜੋ ਕਿ ਜਨਮ ਦਿਹਾੜਾ ਮਨਾਇਆ ਜਾਂਦਾ, ਕ੍ਰਿਸਮਸ ਮਨਾਇਆ ਜਾਂਦਾ, ਉਹੀ ਮੰਥ ਦੇ ਵਿੱਚ ਜੋ ਕਿ ਬਹੁਤ ਸਾਰੇ ਇਹੋ ਜਿਹੇ ਸ਼ਰਾਰਤੀ ਅਨਸਰ ਉੱਠਦੇ ਨੇ, ਬਹੁਤ ਸਾਰੇ ਐਸੇ ਲੋਕ ਉੱਠਦੇ ਨੇ ਜੋ ਵਿਰੋਧ ਕਰਨ ਦੇ ਲਈ ਖੜ੍ਹੇ ਹੋ ਜਾਂਦੇ ਨੇ। ਆਏ ਦਿਨ ਹੀ ਇਹਨਾਂ ਦੇ ਵੱਲੋਂ ਜੋ ਕਿ ਅ, ਕ੍ਰਿਸਚਨ ਲੋਕਾਂ ਦਾ, ਚਰਚਿਸ ਦਾ, ਪਰਮੇਸ਼ਰ ਦੇ ਲੋਕਾਂ ਦਾ, ਪਾਸਟਰ ਦਾ ਵਿਰੋਧ ਕੀਤਾ ਜਾਂਦਾ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਜਿਸ ਸ਼ਰਾਰਤੀ ਅਨਸਰ ਦੇ ਵੱਲੋਂ ਚਰਚ ਦੇ ਉੱਤੇ ਹਮਲਾ ਕੀਤਾ ਗਿਆ, ਚਰਚ ਦੇ ਉੱਤੇ ਗੋਲੀ ਚਲਾਈ ਗਈ ਹੈ, ਪੂਰੀ ਜੋ ਕਿ ਘਟਨਾ ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਸ਼ਾਮਿਲ ਹੋਈ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਤੜਕੇ ਮਨੇਰੇ ਦੀ ਹੀ ਇਹ ਗੱਲ ਹੈ, ਪੂਰੇ ਅ, ਤੜਕੇ ਦੀ ਗੱਲ ਹੈ, ਜਦੋਂ ਕਿ ਸ਼ਰਾਰਤੀ ਅਨਸਰ ਦੇ ਵੱਲੋਂ ਜੋ ਕਿ ਚਰਚ ਦੇ ਉੱਤੇ ਛੱਤ ਉੱਤੇ ਚੜ੍ਹ ਕੇ ਜੋ ਕਿ ਚਰਚ ਦੇ ਛੱਤ ਦੇ ਉੱਤੋਂ ਦੀ ਜੋ ਕਿ ਗੋਲੀ ਚਲਾ ਦਿੱਤੀ ਗਈ। ਔਰ ਤੁਸੀਂ ਦੇਖ ਸਕਦੇ ਹੋ ਸਭ ਮਸੀਹ ਲੋਕ ਵੀ ਜੇਕਰ ਇਸ ਵੀਡੀਓ ਨੂੰ ਦੇਖ ਰਹੇ ਹੋ ਤੇ ਤੁਸੀਂ ਦੇਖਦੇ ਹੋ ਕਿ ਕਿੱਦਾਂ ਵਿਰੋਧੀਆਂ ਦੇ ਵੱਲੋਂ ਜੋ ਕਿ ਅਟੈਕ ਵੱਧਦੇ ਜਾ ਰਹੇ ਨੇ, ਵਿਰੋਧੀਆਂ ਦੇ ਵੱਲੋਂ ਸ਼ਰਾਰਤਾਂ ਵੱਧਦੀਆਂ ਜਾ ਰਹੀਆਂ ਨੇ, ਜੋ ਆਏ ਦਿਨ ਹੀ ਚਰਚਸ ਤੇ, ਪਰਮੇਸ਼ਰ ਦੇ ਲੋਕਾਂ ਤੇ ਔਰ ਪ੍ਰਭੂ ਦੇ ਲੋਕਾਂ ਤੇ, ਪਾਸਟਰਾਂ ਤੇ ਜੋ ਕਿ ਅਟੈਕ ਕਰਨ ਦੀ ਜੋ ਕਿ ਕੋਸ਼ਿਸ਼ ਕਰਦੇ ਨੇ। ਇਹਨਾਂ ਦੇ ਉੱਤੇ ਸਖਤ ਤੋਂ ਸਖਤ ਜੋ ਕਿ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਔਰ ਇਹਨਾਂ ਨੂੰ ਜੋ ਕਿ ਸਜ਼ਾ ਦਿਵਾਉਣੀ ਚਾਹੀਦੀ ਹੈ। ਔਰ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੋ। ਔਰ ਆਓ ਅਸੀਂ ਅੱਗੇ ਪੂਰੀ ਵੀਡੀਓ ਨੂੰ ਦੇਖਦੇ ਹਾਂ।
ਹਾਂਜੀ ਸਰ, ਕੀ ਮਸਲਾ ਹੈ ਸਾਰਾ ਗੋਲੀ ਚੱਲਣ ਦਾ?
ਇਹ ਜੀ ਇਹ ਚਰਚ ਮਸੀਹ ਕਲੀਸਿਆ ਪਿੰਡ ਵਡਾਲਾ ਭਿੱਟੇਵੱਡ ਦਾ ਮਸਲਾ ਹੈ ਤੇ ਮੇਰਾ ਨਾਮ ਸੈਮੂਅਲ ਮਸੀਹ ਆ। ਇਹ ਸੋਮਵਾਰ ਸਵੇਰੇ ਤੜਕੇ ਕੋਈ ਸਵਾ ਕੁ ਚਾਰ ਵਜੇ ਦੇ ਕਰੀਬ ਮੈਂ ਇੱਥੇ ਅ, ਸਾਹਮਣੇ ਕਮਰੇ 'ਚ ਅ, ਲੰਮੇ ਪਿਆ ਸੀ, ਨਾਲ ਮੇਰੇ ਵਾਈਫ ਬੱਚੇ ਸਾਰੇ ਇੱਥੇ ਸੀ ਤੇ ਮੇਰੇ ਪਾਪਾ ਤੇ ਬਾਕੀ ਅ, ਮੰਮੀ ਸਾਰੇ ਅੰਦਰ ਹਾਲ 'ਚ ਲੇਟੇ ਤੇ ਸਵਾ ਕੁ ਚਾਰ ਵਜੇ ਕਰੀਬ ਕੋਈ ਬੜੀ ਜ਼ਿਆਦੀ ਆਵਾਜ਼ ਆਈ ਆ ਗੋਲੀ ਦੀ, ਇੱਕ ਸ਼ੀਸ਼ਾ ਟੁੱਟਣ ਦੀ। ਤੇ ਮੈਂ ਉਸੇ ਵੇਲੇ ਇਹਨਾਂ ਨੂੰ ਫੋਨ ਕਰਕੇ, ਅੰਦਰੋਂ ਮੇਰੇ ਚੋਟ ਲੱਗੀ, ਸੱਟ ਲੱਗੀ ਆ ਗੋਡੇ ਤੇ, ਮੇਰੇ ਕੋਲ ਉੱਠਿਆ ਨਹੀਂ ਜਾਂਦਾ ਐਕਸੀਡੈਂਟ ਕਰਕੇ, ਤੇ ਮੈਂ ਇਹਨਾਂ ਨੂੰ ਫੋਨ ਕੀਤਾ ਕਿ ਬਾਹਰ ਉੱਠ ਕੇ ਵੇਖੋ ਜਰਾ ਕੀ ਕੀ ਚੱਕਰ ਹੈ। ਇਹਨਾਂ ਬਾਹਰ ਆ ਕੇ ਵੇਖਿਆ, ਥੋੜਾ ਪਤਾ ਪੁਤਾ ਕੀਤਾ, ਬਾਹਰ ਗਲੀ 'ਚ ਵੀ ਜਾ ਕੇ ਦੇਖਿਆ ਤੇ ਕੋਈ ਮਿਲਿਆ ਨਹੀਂ ਬੰਦਾ। ਉਸ ਤੋਂ ਬਾਅਦ ਅਸੀਂ ਫਿਰ ਇੱਧਰ ਗੱਡੀ ਵੱਲ ਧਿਆਨ ਹੀ ਨਹੀਂ ਗਿਆ ਵੀ ਗੱਡੀ ਦਾ ਸ਼ੀਸ਼ਾ ਟੁੱਟਾ, ਤੇ ਬਾਅਦ 'ਚ ਫਿਰ ਸੋ ਗਏ। ਸਵੇਰੇ ਸਵਾ ਕੁ ਸੱਤ ਵਜੇ ਫਿਰ ਜਦੋਂ ਉੱਠੇ ਤੇ ਗੱਡੀ ਦਾ ਸ਼ੀਸ਼ਾ ਵੇਖਿਆ ਵੀ ਗੱਡੀ ਦਾ ਸ਼ੀਸ਼ਾ ਕਾਹਦੇ ਨਾਲ ਟੁੱਟਾ। ਜਦੋਂ ਇਹਦੀ ਭਾਲ ਕੀਤੀ ਅਸੀਂ ਤੇ ਉੱਥੇ ਸਾਡੇ ਸਾਹਮਣੇ, ਉੱਥੇ ਬਾਥਰੂਮ ਦੇ ਸਾਹਮਣੇ ਗੋਲੀ ਮਿਲੀ ਸਾਨੂੰ।
ਪਿਸਤੌਲ ਦੀ ਗੋਲੀ ਜਿਹੜੀ ਹੁੰਦੀ ਉਹ ਮਿਲੀ। ਫਿਰ ਅਸੀਂ ਉਹ ਦੇਖੀ ਤੇ ਉੱਪਰੋਂ ਇੱਧਰ ਉੱਧਰ ਦੇਖਣ ਲੱਗੇ ਵੀ ਕਿੱਧਰੋਂ। ਫਿਰ ਅਸੀਂ ਲਾਗੇ ਗੁਆਂਢੀਆਂ ਦੇ ਕੈਮਰੇ ਕੁਮਰੇ ਚੈੱਕ ਕਰਾਏ। ਉਹ ਕੈਮਰੇ ਦੇ ਵਿੱਚ ਬੰਦਾ ਤੇ ਕੋਈ ਨਹੀਂ ਆਇਆ ਉਸ ਟਾਈਮ ਦੇ ਵਿੱਚ, ਪਰ ਗੋਲੀ ਚੱਲਣ ਦੀ ਆਵਾਜ਼ ਰਿਕਾਰਡ ਹੋਈ ਹੈ। ਤੇ ਉਸ ਤੋਂ ਬਾਅਦ ਅਸੀਂ ਸਾਰੇ ਸਰਚ ਕੀਤਾ ਤੇ ਉੱਪਰ ਦੇਖਿਆ ਤੇ ਉਹ ਸਾਹਮਣੇ ਉੱਪਰ ਮੋਘ ਆ, ਡਕਟ ਆ, ਜਿਹਦੇ ਵਿੱਚ ਇੱਕ ਪਲਾਈ ਰੱਖੀ ਆ, ਉੱਪਰ ਲੱਕੜ ਦੀ ਪਲਾਈ ਆ, ਉਹਦੇ ਉੱਪਰ- ਉੱਪਰ ਇੱਕ ਹੋਰ ਫਾਈਬਰ ਦੀ ਸ਼ੀਟ ਆ, ਉਹਦੇ ਉੱਪਰ ਇੱਕ ਹੋਰ ਅ, ਅ, ਉੱਤੋਂ ਕਵਰ ਕੀਤਾ ਸੀ ਉਹਨੂੰ ਬਾਰਿਸ਼ ਵਾਸਤੇ ਨਾ। ਦੋ ਤਿੰਨ ਚੀਜ਼ਾਂ ਪਈਆਂ। ਉਹਦੇ ਵਿੱਚੋਂ ਉੱਪਰੋਂ ਕਿਸੇ ਨੇ ਗੋਲੀ ਚਲਾਈ ਹੈ ਸਿੱਧੀ, ਉਹ ਦੋਵਾਂ ਤਿੰਨਾਂ ਚੀਜ਼ਾਂ ਨੂੰ ਪਾਰ ਕਰਦੀ ਹੋਈ ਸਿੱਧੀ ਗੱਡੀ ਦੇ ਸ਼ੀਸ਼ੇ ਤੇ ਵੱਜ ਕੇ ਤੇ ਗੇਟ ਨੂੰ ਵੱਜ ਕੇ ਉੱਥੇ ਡਿੱਗੀ। ਤੇ ਉਸ ਤੋਂ ਬਾਅਦ ਅਸੀਂ ਮਸ- ਇਹਨੂੰ ਕਰਵਾਇਆ ਇੱਥੇ, ਫਿਰ ਸਵੇਰੇ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਉਹਨਾਂ ਨੇ ਕੋਲ ਦਰਖਾਸਤ ਲਿਖਾਈ ਸੀ।
ਉਹ ਮੌਕਾ ਵੇਖਣ ਆਏ?
ਮੌਕਾ ਵੇਖਣ ਆਏ, ਪੁਲਿਸ ਵਾਲੇ ਮੌਕਾ ਵੇਖਣ ਆਏ।
ਕੋਈ ਪੁਰਾਣੀ ਰੰਜਿਸ਼ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਸ਼ੱਕ?
ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਪੁਰਾਣੀ ਕੋਈ ਰੰਜਿਸ਼ ਦੇਖੋ ਜੀ, ਇਹ ਚਰਚ ਨਾਲ ਮਤਲਬ ਸਾਡੀ ਤਾਂ ਕੋਈ ਕਿਸੇ ਦੇ ਨਾਲ, ਇੱਥੇ ਤੁਸੀਂ ਲੋਕਲ ਵੀ ਇਨਕੁਆਇਰੀ ਕਰ ਸਕਦੇ, ਕਿਸੇ ਦੇ ਨਾਲ ਕੋਈ ਅਜੇ ਤੱਕ ਕੋਈ ਕੋਈ ਉੱਚੀ ਨੀਵੀਂ ਗੱਲ ਨਹੀਂ ਹੋਈ। ਤੀਹ ਸਾਲ ਤੋਂ ਪੁਰਾਣਾ ਚਰਚ ਚੱਲਣ ਡਿਆ।
ਕੋਈ ਚਰਚ ਨੂੰ ਲੈ ਕੇ ਹੋਵੇ ਵਿਵਾਦ ਕਿ ਚਰਚ ਨਹੀਂ ਲੱਗਣ ਦੇਣਾ?
ਨਹੀਂ, ਇਦਾਂ ਦਾ ਕੋਈ ਵਿਵਾਦ ਨਹੀਂ। ਇਦਾਂ ਦੇ ਆਪਣੇ ਸਾਰੇ ਲਾਗੇ ਜੋ ਵੀ ਆ ਸਹਿਮਤ ਆ, ਆਪਣੇ ਆਂਢੀ ਗੁਆਂਢੀ ਸਾਰੇ ਸਹਿਮਤ ਆ, ਕੋਈ ਚੱਕਰ ਨਹੀਂ ਇਹੋ ਜਿਹਾ। ਪੁਰਾਣਾ ਚਰਚ ਚੱਲਣ ਡਿਆ, ਕੋਈ ਅੱਜ ਨਵਾਂ ਨਹੀਂ ਹੈ।
ਕਿੰਨਾ ਚਿਰ ਹੋ ਗਿਆ?
ਕੋਈ ਪੱਚੀ ਕੋਈ ਤੀਹ ਕੁ ਸਾਲ ਹੋ ਗਏ, ਪੱਚੀ ਤੀਹ ਸਾਲ ਹੋ ਗਏ ਬਿਲਡਿੰਗ ਨੂੰ, ਕੋਈ ਵੀਹ ਬਾਈ ਸਾਲ ਹੋ ਗਏ ਨੇ ਚਰਚ ਚੱਲਦੇ ਨੂੰ, ਉੱਥੇ ਤੀਹ ਕੁ ਸਾਲ ਹੋ ਹੀ ਗਏ।
ਕੌਣ ਚਲਾਉਂਦਾ ਚਰਚ?
ਚਰਚ ਮੇਰੇ ਫਾਦਰ ਸਾਹਿਬ ਹੈ, ਪਾਸਟਰ ਸਤਾਰਾਮ ਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਪੁਲਿਸ ਵੱਲੋਂ ਹੁਣ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਪੁਲਿਸ ਨੇ ਆਏ ਹੀ, ਉਹਨਾਂ ਵੈਰੀਫਿਕੇਸ਼ਨ ਕਰਕੇ ਤੇ ਰਪਟ ਦਾਖਲ ਕਰ ਲਈ ਆ, ਅਹ, ਮਤਲਬ ਕਿ
ਨਹੀਂ, ਐਫ ਆਈ ਆਰ ਹੋਈ ਆ ਜਾਂ ਤੁਸੀਂ ਦਰਖਾਸਤ ਦਿੱਤੀ?
ਐਫ ਆਈ ਆਰ ਨਹੀਂ ਅਜੇ ਲੌਜ ਹੋਈ। ਐਫ ਆਈ ਆਰ ਦੇ ਵਾਸਤੇ ਅਸੀਂ ਕਰ ਰਹੇ ਹਾਂ ਗੱਲ। ਉਹ ਕਹਿੰਦੇ ਕਿ ਐਫ ਆਈ ਆਰ ਮਤਲਬ ਕਿ ਅਣਪਛਾਤੇ ਦੀ ਅਸੀਂ ਰਪਟ ਦਰਜ ਕਰ ਲਈ ਆ ਕਿ ਅਣਪਛਾਤੇ ਬੰਦੇ ਨੇ ਮਤਲਬ ਕਿ ਗੋਲੀ ਚਲਾਈ ਆ, ਤੇ ਪਰ ਅਜੇ ਬੰਦੇ ਦਾ ਕੁਝ ਕਨਫਰਮ ਨਹੀਂ ਹੋ ਰਿਹਾ ਵੀ ਕਿਹੜਾ ਬੰਦਾ ਸੀ, ਕਿਸ ਵਜ੍ਹਾ ਨਾਲ, ਕਿਉਂ, ਜਾਂ ਕੋਈ ਮਤਲਬ ਉਹਦੀ ਕੋਈ ਸਾਡੇ ਨਾਲ ਕੋਈ ਰੰਜਿਸ਼ ਆ ਜਾਂ ਚਰਚ ਨਾਲ ਆ ਕੋਈ ਜਾਂ ਕਿੱਦਾਂ।
ਤੁਹਾਨੂੰ ਵੀ ਤੁਹਾਨੂੰ ਵੀ ਕਿਸੇ ਤੇ ਸ਼ੱਕ ਨਹੀਂਗਾ?
ਹਾਂਜੀ,
ਤੁਹਾਨੂੰ ਕਿਸੇ ਤੇ ਸ਼ੱਕ ਨਹੀਂਗਾ? ਤੁਸੀਂ ਵੀ ਅਣਪਛਾਤੇ ਦਰਖਾਸਤ ਦਿੱਤੀ ਹੋਈ ਆ।
ਅਣਪਛਾਤੇ ਦੀ ਦਰਖਾਸਤ ਦਿੱਤੀ, ਸਾਨੂੰ ਕਿਸੇ ਤੇ ਸ਼ੱਕ ਨਹੀਂ ਹੈਗਾ, ਨਾ ਸਾਡੀ ਕਿਸੇ ਨਾਲ ਕੋਈ ਰੰਜਿਸ਼ ਹੈ, ਨਾ ਕਦੀ ਕੋਈ ਝਗੜਾ, ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ।
ਪਹਿਲੇ ਤੇ ਨਹੀਂ ਕੋਈ ਇੰਜ ਦੀ ਵਾਰਦਾਤ ਹੋਈ ਕਦੀ?
ਇਸ ਤੋਂ ਪਹਿਲਾਂ ਅਜੇ ਤੱਕ ਕੋਈ ਨਹੀਂ ਹੋਈ।
ਠੀਕ ਹੈ ਜੀ।
ਪੱਚੀ ਤੀਹ ਸਾਲ ਤੋਂ ਚਰਚ ਚੱਲ ਰਹੀ ਹੈ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਇਸ ਮਾਮਲੇ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਤੇ ਦੋਸ਼ੀ ਦਾ ਪਤਾ ਲਾ ਕੇ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਅੱਗੇ ਸਾਡਾ ਦਿਨ ਦਿਹਾੜਾ ਆਉਣ ਵਾਲਾ ਵਾ। ਸਾਨੂੰ ਕੁਛ ਇਹ ਵੀ ਡਾਊਟ ਆ ਕਿ ਇਹ ਕ੍ਰਿਸਮਸ ਨੂੰ ਮਤਲਬ ਕਿ ਆਉਣ ਵਾਲਾ ਆ ਤੇ ਉਹਦੇ ਮੱਦੇਨਜ਼ਰ ਰੱਖਦੇ ਹੋਏ ਕੁਛ
ਮੱਦੇ ਮੱਦੇ ਨਜ਼ਰ।
ਹੂੰ।
ਇਦਾਂ ਦਾ ਕਿਸੇ ਨੇ ਮਤਲਬ ਇੱਕ ਡਰਾਉਣ ਵਾਲਾ ਲਾ ਲਓ ਕਿ ਡਰਾਉਣ ਦਾ, ਧਮਕਾਉਣ ਦਾ ਵੀ ਇਹ ਨਾ ਕਰਨਾ ਜਾਂ ਕੁਛ ਵੀ ਲਾ ਲਓ ਇਸ ਤਰ੍ਹਾਂ ਦੇ।
ਕੋਈ ਇਸ ਤਰ੍ਹਾਂ ਦੀ ਧਮਕੀ ਵਗੈਰਾ ਤਾਂ ਨਹੀਂ ਆਈ?
ਇਸ ਤਰ੍ਹਾਂ ਦੀ ਕੋਈ ਧਮਕੀ ਕੋਈ ਨਹੀਂ ਆਈ।
ਠੀਕ ਹੈ, ਸਿਰਫ ਤੁਹਾਨੂੰ ਆਪਣੇ ਵੱਲੋਂ ਹੀ ਸ਼ੱਕ ਆ ਕਿ ਕੋਈ।
ਮਤਲਬ ਸਾਨੂੰ ਇਸ ਤਰ੍ਹਾਂ ਸ਼ੱਕ ਆ ਵੀ ਮਤਲਬ ਹੋ ਸਕਦਾ ਕ੍ਰਿਸਮਸ ਦਾ ਕਰਕੇ ਜਾਂ ਡਰਾਉਣ ਵਾਸਤੇ, ਧਮਕਾਉਣ ਵਾਸਤੇ, ਕਿਉਂਕਿ ਕੁਝ ਪਿੱਛੇ ਵੀ ਕ੍ਰਿਸਮਸ ਦੇ ਵਿੱਚ ਨਾ ਮਤਲਬ ਕਿ ਇੱਥੇ ਕਈ ਸ਼ਰਾਰਤੀ ਅਨਸਰ ਜਦੋਂ ਫੰਕਸ਼ਨ ਚੱਲਦਾ ਹੁੰਦਾ ਰਾਤ ਦੀ ਪ੍ਰੇਅਰ ਮੀਟਿੰਗ ਦੇ ਵਿੱਚ ਬਾਹਰ ਗਲੀ 'ਚ ਆ ਕੇ ਹੁੱਲੜਬਾਜ਼ੀ ਕਰਦੇ ਆ, ਤੇ ਸਾਨੂੰ ਇਸ ਕਰਕੇ ਥੋੜਾ ਸ਼ੱਕ ਆ ਕਿ ਹੋ ਸਕਦਾ ਉਹਦੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਡਰਾਉਣ ਵਾਸਤੇ ਮਤਲਬ ਇੱਕ ਡਰਾਵੇ ਦੇ ਤੌਰ ਤੇ ਕੰਮ ਕੀਤਾ ਹੋਵੇ।
ਹੂੰ। ਹੂੰ।
ਹਾਂਜੀ ਸਰ, ਬਾਕੀ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਲੀ ਦੇਖੋ ਜੀ, ਹੁਣ ਤੇ ਚਲੋ ਬਾਈ ਚਾਂਸ ਹੀ, ਵੈਸੇ ਕਿਸੇ ਵੇਲੇ ਇੱਥੇ ਵੀ ਸੁੱਤੇ ਹੁੰਦੇ ਆ ਬਾਹਰ, ਤੇ ਅੱਜ ਤੇ ਚਲੋ ਗੱਡੀ ਲੱਗੀ ਸੀ, ਅਸੀਂ ਕਮਰਿਆਂ ਦੇ ਵਿੱਚ ਹੀ, ਤੇ ਗੱਡੀ ਦਾ ਨੁਕਸਾਨ ਹੋਇਆ, ਸ਼ੀਸ਼ਾ ਟੁੱਟ ਗਿਆ ਤੇ ਬਾਕੀ ਜਾਨੀ ਤੇ ਕੋਈ ਨੁਕਸਾਨ ਨਹੀਂ ਅਜੇ ਫਿਲਹਾਲ ਹੋਇਆ। ਪਰ ਅੱਗੇ ਸਾਨੂੰ ਇਹ ਖਤਰਾ ਹੈ ਕਿ ਹੋ ਸਕਦਾ ਕਿਸੇ ਬੰਦੇ ਨੇ ਸਾਡੇ ਉੱਤੇ ਵਾਰ ਕੀਤਾ ਹੋਵੇ ਜਾਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਚਲੋ ਬਾਈ ਚਾਂਸ ਬਚ ਗਏ ਆ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਆਪਣੀ ਅੱਗੇ ਬਣਦੀ ਕਾਰਵਾਈ, ਸੋਲਿਡ ਕਾਰਵਾਈ ਕਰੇ ਤੇ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਉੱਤੇ ਪ੍ਰੋਪਰ ਐਫ ਆਈ ਆਰ ਹੋ ਕੇ ਪਰਚਾ ਦਰਜ ਹੋਵੇ।
ਠੀਕ ਹੈ।
ਅੱਛਾ, ਚਰਚ।
ਹਾਂਜੀ, ਮੈਂ ਇੱਥੋਂ ਗੋਲੀ ਚਲਾਈ ਹੈ ਚਾਰ ਨੇ ਖਲੋ ਕੇ, ਮਤਲਬ ਕਿ ਇਹਦੇ ਵਿੱਚ ਪਹਿਲੋਂ ਵੱਜੀ ਆ, ਫਿਰ ਆਹ ਵੇਖੋ ਹੌਲ ਹੋਇਆ ਪਿਆ ਜੀ। ਐਂ ਦੀ ਗਈ ਜੀ ਗੋਲੀ ਥੱਲੇ।
ਠੀਕ ਹੈ, ਥੱਲੇ।
ਹਾਂਜੀ, ਇਹ ਥੱਲੇ ਗੱਡੀ ਲੱਗੀ, ਗੱਡੀ ਦੇ ਸ਼ੀਸ਼ੇ ਤੇ ਵੱਜੀ ਗੋਲੀ।
ਕਿਸੇ ਨੂੰ ਕੋਈ ਨੁਕਸਾਨ ਤੇ ਨਹੀਂ ਪਹੁੰਚਿਆ?
ਨਹੀਂ, ਨੁਕਸਾਨ ਕਿਸੇ ਨੂੰ ਨਹੀਂ।
ਹਾਂਜੀ ਸਰ, ਜਿਹੜੀ ਵਡਾਲਾ ਭਿੱਟੇਵੱਡ ਚਰਚ 'ਤੇ ਗੋਲੀ ਚੱਲੀ ਆ ਪਰਸੋਂ ਸਤਾਰਾਂ ਤਰੀਕ ਨੂੰ ਸਵੇਰੇ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਹੂੰ। ਉਹਦੇ ਬਾਰੇ ਸਾਡੇ ਮੌਕਾ ਵੇਖਿਆ ਜੀ, ਬਾਕੀ ਤਫਤੀਸ਼ ਚੱਲ ਰਹੀ ਹੈ, ਜੋ ਸਾਹਮਣੇ ਹੈਗਾ ਉਹਦੇ ਬਾਰੇ ਦੱਸਿਆ ਜਾਊਗਾ ਕਿ ਆਹ ਕੀ ਤਰ੍ਹਾਂ ਨੇ ਜੋ ਦੋਸ਼ੀਆਂ ਦੀ ਭਾਲ ਕੀਤੀ ਹੈ, ਕੀ ਗੱਲ ਹੈ।
ਕਾਰਵਾਈ ਚੱਲ ਰਹੀ।
ਸਰ, ਧੰਨਵਾਦ।
ਧੰਨਵਾਦ।